ਸਤਿ ਸ਼੍ਰੀ ਅਕਾਲ ਜੀ ਸਾਡੇ ਭੈਣ ਤੇ ਭਰਾਵੋ, ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਕਰਦੇ ਹਾਂ ਜੀ ਬਹੁਤ ਵਧੀਆ ਹੋਵੇਗਾ। ਤੇ ਜੋ ਵੀ ਜੀ ਸਾਡੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆਉਂਦੇ ਆ ਜੀ, ਚੈਨਲ ਸਾਡੇ ਨੂੰ ਸਬਸਕ੍ਰਾਈਬ ਕਰ ਦਿਆ ਕਰੋ। ਹਾਂਜੀ, ਆ ਦੇਖੋ ਹੁਣ ਤਿਗੜੀ ਬੈਠੀ ਆ
ਦੋਨਾਂ ਦਾ ਮਾੜਾ ਜਿਹਾ ਫਰਜ਼ ਆ, ਅਸੀਂ ਮਾੜਾ
ਵਿਹੜੇ ਦੇ ਗੱਭੇ। ਸਲਾਹਾਂ ਕਰਦੀ, ਵਾਦੀਆਂ ਨੂੰ ਜਾਣਦੀ ਆ ਇਹ, ਵੀ ਵਾਦੀਆਂ 'ਚ ਘੁੰਮ ਕੇ ਆਈਏ ਇਹ ਪਹਾੜਾਂ ਪਹੂੜਾਂ 'ਚ, ਭੋਰਾ ਕੁ ਜਵਾਕੜੀ ਨੂੰ ਲੈ ਕੇ ਇਹਨੂੰ। ਉਹਨੂੰ ਪੁੱਛਦੇ ਆ, ਉਹਨੂੰ ਕਬੂਤਰੀ ਜਿਹੀ ਨੂੰ।
ਛੱਡ ਚੱਲੇ। ਠੀਕ ਹੈ।
ਉਹ ਕਹਿੰਦੀ ਮੈਂ ਜਾਣਾ ਨਹੀਂ, ਮੇਰੀ ਤਬੀਅਤ ਨਹੀਂ ਠੀਕ ਹੈਗੀ ਉਹਦੀ, ਅੱਜ ਤਬੀਅਤ ਖਰਾਬ ਉਹਦੀ, ਉਹਦੀ ਸਿਹਤ ਨਹੀਂ ਠੀਕ, ਠੀਕ ਆ। ਤੇ ਉਹ ਕਹਿੰਦੇ ਚਤਰੋ ਬੋਲੀ।
ਸਾਹਮਣੇ ਆ, ਹੁਣ ਹੱਥ ਜੋੜ ਕੇ ਬੇਨਤੀ ਆ।
ਹੱਥ ਜੋੜਦੇ ਆ ਭਾਈ ਤੁਹਾਡੇ। ਕਹਿੰਦੀ ਕਮੈਂਟਾਂ 'ਚ ਹੁਣ ਐ ਨਾ ਕਹਿਣ ਲੱਗ ਜਾਓ ਵੀ ਦੀਦੀ ਨੂੰ ਘਰੇ ਹੀ ਛੱਡ ਗਏ ਆ ਤੁਸੀਂ, ਨਾਲ ਨਹੀਂ ਲੈ ਕੇ ਗਏ। ਉਹ ਤਾਂ ਸਾਨੂੰ ਪਤਾ ਵੀ ਤੁਹਾਡੀ ਪਹਿਲੀ ਰਲੀ ਭਗਤ ਆ, ਸਲਾਹਾਂ ਤਾਂ ਤੁਸੀਂ ਪਹਿਲੀ ਕਰਕੇ ਬੈਠੇ ਹੁੰਦੇ ਆ, ਬਾਅਦ ਵਿੱਚ ਬਸ ਵਲੋਗ ਬਣਾਉਣੇ ਹੁੰਦੇ ਆ। ਵੀ ਵਲੋਗਾਂ ਦੇ ਵਿੱਚ ਸਾਹਮਣੇ ਆਹਮਣੋ ਸਾਹਮਣੇ ਲੱਗਿਆ ਕਰਨ ਵੀ ਜਾਣਾ ਨਹੀਂ ਦੀਦੀ ਨੇ। ਚਲੋ ਸ਼ੁਕਰ ਕਿ ਤੇਰਾ ਬੈਠੀ ਇਹ ਘਰੇ ਨਾ ਜਾਣ ਨੂੰ, ਨਹੀਂ ਨਾਲੇ ਤੁਰੀ ਉਹ ਹੁੰਦੀ ਹੈ। ਇਹ ਘਰ ਤਾਂ ਬੈਠੀ ਅੱਜ ਸੱਸ ਤਿਆਰ ਆ। ਉਹ ਭਾਈ ਸੱਸ ਨੂੰ ਨਾਲ ਲੈ ਕੇ ਚੱਲਿਆ, ਸ਼ੁਕਰ ਸੂਰਜ ਚੜ੍ਹਿਆ ਕਿਸੇ ਪਾਸੇ ਵੀ ਜੇ ਇਹ ਸੱਸ ਨੂੰ ਨਾਲ ਲੈ ਕੇ ਚੱਲੇ। ਕਾਹਤੇ ਸੱਸ ਨੂੰ ਨਾਲ ਲੈ ਕੇ ਚੱਲੇ ਆ? ਚੱਕਣੇ ਨੂੰ, ਕਿਉਂਕਿ ਉਹਦੀਆਂ ਤਾਂ ਪਹਿਲਾਂ ਨਹੀਂ ਮੁੱਕਣੀਆਂ। ਹੁਣ ਤਾਂ ਫਿਰਨਾ ਭਾਈ ਵਲੋਗ ਬਣਾਉਂਦੀ ਨੇ, ਇਹ ਤਾਂ ਨਾਲ ਲੈ ਕੇ ਚੱਲਿਆ ਅੱਜ ਕਿ ਸੱਸ ਨੂੰ। ਤੇ ਹੁਣ ਕਹਿੰਦੀ ਭਾਈ
ਕਿ ਉਹ ਹੁਣ ਦੀਦੀ ਨੂੰ ਘਰ ਛੱਡ ਚੱਲੇ।
ਕਮੈਂਟਾਂ ਵਾਲੇ ਵਿੱਚ ਕਹਿਣ ਲੱਗ ਜਾਂਦੇ ਵੀ ਦੀਦੀ ਨੂੰ ਨਾਲ ਲੈ ਕੇ ਚੱਲੇ, ਦੀਦੀ ਹੁਣ ਦੇਖ ਲਓ ਬਿਮਾਰ ਆ, ਉਹ ਤਾਂ ਨਹੀਂ ਚੱਲੀ। ਤਾਂ ਸਾਰਾ ਡਰਾਮਾ ਕ੍ਰੀਏਟ ਕੀਤਾ ਇਹਨਾਂ ਨੇ। ਤੇ ਉਹ ਗੱਲਾਂ ਦੇਖੋ ਤੁਸੀਂ, ਮੈਂ ਕਹਿੰਦੀ ਹਾਂ ਰੱਬ ਨੂੰ ਥੱਲੇ ਲਾਇਆ ਪਿਆ ਇਹਨਾਂ ਨੇ ਤਾਂ।
ਲੋਕ ਸਾਡੇ ਵਿਊਅਰਸ ਜਵਾਬ ਦੇਈ ਜਾਂਦੇ।
ਅੱਛਾ।
ਗੱਲਾਂ ਕਰਦੇ ਵੀ ਜੇ ਸਾਨੂੰ ਕਹਿੰਦੇ ਕੋਈ ਕਮੈਂਟਾਂ ਦੇ ਵਿੱਚ ਕਹਿੰਦਾ ਨਾ, ਸਾਨੂੰ ਤਾਂ ਕਹਿਣ ਦੀ ਲੋੜ ਹੀ ਨਹੀਂ ਪੈਂਦੀ, ਸਾਡੇ ਵਿਊਅਰਸ ਹੀ ਜਵਾਬ ਦੇ ਦਿੰਦੇ ਆ। ਆਹ ਦੇਖੋ ਹੁਣ ਕਿੰਨੇ ਕਮੈਂਟ ਪਏ ਆ। ਦਿੱਤਾ ਕਿਸੇ ਵਿਊਅਰਸ ਨੇ ਤੁਹਾਡੇ ਨੇ ਜਵਾਬ? ਸਾਨੂੰ ਤਾਂ ਕਹਿੰਦੇ ਜਵਾਬ ਦੇਣ ਦੀ ਲੋੜ ਹੀ ਨਹੀਂ ਪੈਂਦੀ, ਸਾਡੇ ਵਿਊਅਰਸ ਹੀ ਜਵਾਬ ਦੇ ਦਿੰਦੇ ਆ, ਤਾਂ ਹੀ ਸਕਰੀਨਸ਼ਾਟ ਚੱਕਿਆ। ਦੇਖੋ ਤਾਂ ਕਿਹੜੇ ਤੁਹਾਡੇ ਵਿਊਅਰਸ ਨੇ ਜਵਾਬ ਦਿੱਤਾ, ਦੇਖ ਲਓ ਭਾਈ। ਤੁਹਾਡੇ ਜਿਹੜੇ ਨਾ ਪੰਜ ਸੱਤ ਜਿਹੜੇ ਵਿਊਅਰਸ ਹੈਗੇ ਤੁਹਾਨੂੰ ਦੇਖਣ ਵਾਲੇ, ਉਹ ਵੀ ਤੁਹਾਡੇ ਵਰਗੇ ਆ।
सही पकड़े हैं।
ਨਹੀਂ, ਬਾਕੀ ਤਾਂ ਤੁਹਾਡਾ ਡਰਾਮਾ ਹੀ ਦੇਖਣ ਆਉਂਦੇ ਆ। ਹੁਣ ਕਿਹੜਾ ਜਵਾਬ ਦਿੱਤਾ ਦੱਸੋ ਭਾਈ, ਹੈਂ? ਨਾਲੇ ਦੇਖੋ ਕਿੰਨਿਆਂ ਨੇ ਤੁਹਾਨੂੰ ਬੋਲਿਆ। ਹਰ ਕੋਈ ਤੁਹਾਨੂੰ ਕਮੈਂਟਾਂ 'ਚ ਲਾਹਨਤਾਂ ਪਾਉਂਦਾ, ਤੁਸੀਂ ਕੀ ਕਰਦੇ ਆ? ਕਮੈਂਟ ਡਿਲੀਟ ਕਰ ਦਿੰਦੇ ਆ।
ਸਾਨੂੰ
ਜਾਂ ਤਾਂ ਕਮੈਂਟ ਵੀ ਫਿਰ ਰੱਖਿਆ ਕਰੋ, ਅਸੀਂ ਵੀ ਦੇਖ ਲਈਏ ਕਿਹੜੀਆਂ ਲੜਾਈਆਂ ਹੁੰਦੀਆਂ। ਚਤਰੋ ਦੇਖ ਤੂੰ, ਓਏ ਹੋਏ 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 ਹੋਏ, ਬਹੁਤ ਲੜਾਈ ਦੇਖਣ ਵਾਲੀ ਕਹਿੰਦੀ ਹੁੰਦੀ, ਬਹੁਤ ਲੜਾਈਆਂ ਹੁੰਦੀਆਂ ਕਮੈਂਟਾਂ ਦੇ ਵਿੱਚ, ਇਹਦੇ ਕਰਕੇ ਲੜਦੇ ਆ ਕੋਈ, ਦੇਖ ਲਓ। ਕੌਣ ਲੜਦਾ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਦੇਖਦੇ ਆ ਤੁਹਾਡੇ ਕਮੈਂਟ।
ਐਨੀ ਗਪੋੜ ਚਤਰੋ ਤੇ ਸੱਸ ਵੀ ਬੋਲੀ।
ਪੜ੍ਹਦੇ ਹੀ ਨਹੀਂ, ਨਾ ਸਾਨੂੰ ਪੜ੍ਹਨਾ ਆਉਂਦਾ, ਨਾ ਆਪਾਂ।
ਕਹਿੰਦੀ ਮੈਨੂੰ ਤਾਂ ਪੜ੍ਹਨਾ ਨਹੀਂ ਆਉਂਦਾ, ਨਾ ਆਪਾਂ ਪੜ੍ਹੀ ਦੇ ਆ, ਤੇਰੀ ਕਿਸੇ ਨੇ ਗੱਲ ਕੀਤੀ ਆ? ਉਹ ਆਪੇ ਵਿੱਚ ਟੰਗ ਅੜਾ। ਹੁਣ ਜਵਾਬ ਦੇਣ ਨੂੰ ਬਹੁਤ ਤੇਜ਼ ਹੋਈ ਉਹ। ਆਹੋ, ਅੱਗੇ ਵੀ ਪਿੱਛੇ ਜਿਹੇ ਪਤਾ ਨਹੀਂ ਕਿਹੜੇ ਕਮੈਂਟਾਂ 'ਚ ਜਵਾਬ ਲੱਗੀ ਹੋ ਸੀਗੀ ਦੇਣ ਇਹ, ਕੋਈ ਨਾ ਮੈਂ ਚੱਕ ਕੇ ਦੇਖੂੰਗੀ, ਉੱਤੇ ਵੀ ਬਣਾਉਂਗੀ। ਇਹ ਸੱਸ ਬੋਲਦੀ ਸੀ ਉਦੋਂ ਕਮੈਂਟਾਂ ਵਾਲਿਆਂ ਬਾਰੇ। ਇੱਕ ਤਾਂ ਅਗਲੇ ਇਹਨਾਂ ਦੇ ਵਿਊ ਦੇਖ ਕੇ ਇਹਨਾਂ ਨੂੰ ਪੈਸਾ ਕਮਾ ਕੇ ਦਿੰਦੇ ਆ ਵੇ, ਜਿਹੜੇ ਦੇਖਦੇ ਆ ਇਹਨਾਂ ਨੂੰ, ਉਹਨਾਂ ਦੇ ਥਰੂ ਇਹ ਪੈਸਾ ਕਮਾਉਂਦੇ ਆ।
अरे हाँ भाई, हाँ।
ਉੱਪਰ ਤੇ ਐਡੇ ਐਡੀਆਂ ਗੱਲਾਂ। ਉਹ ਬੋਲੀ ਛੋਟੀ ਆ, ਛੋਟੀ ਨਹੀਂ ਹੈਗੀ, ਵੱਡੀ ਹੋਈ ਹੈ ਇਹ ਕਮਲੀ ਜਠਾਣੀ।
ਸਾਡੇ ਘਰ ਦਾ ਸਾਨੂੰ ਪਤਾ ਨਾ।
ਆਪਾਂ ਕਮੈਂਟ
ਸਾਨੂੰ ਪਤਾ ਕਹਿੰਦੀ ਅਸੀਂ ਸਹੀ ਆ, ਅਸੀਂ ਨੀ ਕਮੈਂਟਾਂ ਵੱਲ ਧਿਆਨ ਦਿੰਦੇ। ਅੱਗੇ ਮੈਂ ਪੜ੍ਹਦੀ ਸੀ, ਹੁਣ ਨੀ ਮੈਂ ਧਿਆਨ, ਸਹੀ ਹੈ। ਇਹ ਆਪਣੇ ਆਪ ਨੂੰ ਹਜੇ ਵੀ ਸਹੀ ਹੋਈ ਮੰਨਦੇ ਆ। ਐਨੀ ਇਹਨਾਂ ਦੀ ਗਲਤੀਆਂ ਕੱਢ ਕੱਢ ਕੇ ਇਹਨਾਂ ਨੂੰ ਦਿਖਾਈ ਜਾਂਦੀਆਂ, ਫੇਰ ਵੀ ਕਮਲੀਆਂ ਜਿਹੀਆਂ ਨੂੰ ਸਹੀਆਂ ਹੀ ਸਾਰਾ ਕੁਝ ਲੱਗਦਾ ਇਹਨਾਂ ਨੂੰ ਆਪਣੇ ਆਪ ਦਾ। ਪਤਾ ਵੇ ਮਣੀ ਜੋ ਆਂਦੀ ਇਹਨਾਂ ਦੇ ਇਦਾਂ ਦੀਆਂ ਜਬਲੀਆਂ ਮਾਰਨੇ ਨਾਲ।
बात तो सही है।
ਤੇ ਉਧਰ ਜੀ ਉਹ ਡਿੰਪਲ ਨੂੰ ਤੇ ਲੈ ਆਏ ਆ, ਪਰ ਉਹ ਕੁੜੀ ਨੂੰ ਇਹਨਾਂ ਨੇ ਬਲੌਗ ਦੇ ਵਿੱਚ ਨਹੀਂ ਦਿਖਾਇਆ, ਜਾਂ ਦਿਖਾਇਆ ਨਹੀਂ, ਜਾਂ ਉਹ ਇਹਨਾਂ ਦੇ ਬਲੌਗ ਦੇ ਵਿੱਚ ਆਈ ਨਹੀਂ। ਕਿਉਂ? ਕਿਉਂਕਿ ਜਿਹੜੀ ਮੈਨੂੰ ਲੱਗਦਾ ਨਾ ਉਹਨਾਂ ਦਾ ਸਹੁਰਾ ਪਰਿਵਾਰ ਆ, ਉਹ ਉਸ ਗੱਲ ਨੂੰ ਅਲਾਊਡ ਨਹੀਂ ਕਰਦਾ ਹੋਣਾ ਵੀਡੀਓ ਦੇ ਵਿੱਚ ਆਉਣਾ। ਉਹ ਇਸੇ ਕਰਕੇ ਹੁਣ ਨਾ ਇਹਨਾਂ ਨੇ ਦੋ ਤਿੰਨ ਬਲੌਗ ਖਿੱਚਤੇ ਆ ਉਹਦੇ ਲੈ ਕੇ ਆਉਣ ਤੋਂ ਬਾਅਦ ਡਿੰਪਲ ਨੂੰ, ਪਰ ਉਹ ਬਲੌਗ ਦੇ ਵਿੱਚ ਨਹੀਂ ਆਈ। ਇਹ ਮੈਨੂੰ ਲੱਗਦਾ ਹੁਣ ਜਿਹੜੇ ਇਹ ਵਾਦੀਆਂ ਨੂੰ ਜਾਣ ਦਾ ਪਲਾਨ ਬਣਾਉਂਦੇ ਆ ਨਾ, ਆਹ ਆਪਣੇ ਚਤਰੋ ਹੁਣੀ, ਇਹ ਵੀ ਤਾਂ ਹੀ ਬਣਾਉਣ ਲੱਗੇ ਹੋ ਆ, ਕਿਉਂਕਿ ਇਹਨਾਂ ਨੇ ਕਹਿ ਤਾ ਹੋਣਾ ਵੀ ਅਸੀਂ ਤੁਹਾਡੇ ਘਰ ਚਾਹ ਤੇ ਤਾਂ ਆ ਜੰਨੇ ਆ, ਪਰ ਅਸੀਂ ਭਾਈ ਬਲੌਗ ਦੇ ਵਿੱਚ ਨਹੀਂ ਆਣਾ।
मगर क्यों?
ਉਹ ਇਹਨਾਂ ਨੂੰ ਫਿਰ ਫਾਇਦਾ ਨਹੀਂ ਹੋਣਾ ਜੇ ਉਹ ਬਲੌਗ ਦੇ ਵਿੱਚ ਨਹੀਂ ਆਏ। ਇਹ ਸੱਦਣੇ ਉਹਨਾਂ ਨੂੰ ਤਾਂ ਲੱਗੇ ਸੀਗੇ ਚਾਹ ਦੇ ਉੱਤੇ ਚਤਰੋ ਹੁਣੀ ਵੀ ਮੈਂ ਨਾਲੇ ਬਲੌਗ ਸ਼ੂਟ ਕਰੂੰਗੀ, ਮੇਰਾ ਬਲੌਗ ਬਣ ਜੂਗਾ, ਇੱਕ ਕੰਟੈਂਟ ਬਣ ਜੂ। ਪਹਿਲਾਂ ਤਾਂ ਕਹਿੰਦੀ ਪਰੌਂਠੇ ਹੀ ਖਿਲਾਉਂਦਾ ਕਿ ਇਹਨਾਂ ਨੂੰ, ਦਿਮਾਗ ਦੇਖ ਲਓ ਇਹਦਾ। ਇੱਕ ਬਲੌਗ 'ਚ ਕਹਿੰਦੀ ਜੇ ਆਪ ਗਾਜਰਾਂ ਖਿਲਾਈਆਂ ਨਾ ਜਿਹੜੇ ਬਲੌਗ ਦੇ ਵਿੱਚ, ਉਸੇ ਬਲੌਗ 'ਚ ਕਹਿੰਦੀ ਡਿੰਪਲ ਨੂੰ ਸੱਦ ਲੈਂਦੇ ਆ, ਉਹਨੂੰ ਆਪਾਂ ਪਰੌਂਠੇ ਬਣਾ ਦਾਂਗੇ। ਫਿਰ ਢੁੱਡੂ ਕਹਿੰਦਾ ਪਰੌਂਠੇ, ਦੱਸ ਅਕਲ ਦੇਖ ਲਓ, ਪਹਿਲੀ ਵਾਰ ਕੁੜੀ ਨੂੰ ਘਰ ਸੱਦਣਾ, ਉਹ ਵੀ ਪਰੌਂਠਿਆਂ ਤੇ, ਦਿਮਾਗ ਠੀਕ ਆ। ਇਹ ਮੈਨੂੰ ਲੱਗਦਾ ਇਹਨਾਂ ਨੇ ਹੁਣ ਤਾਂ ਹੀ ਨਹੀਂ, ਮੇਰੇ ਜਿੱਥੇ ਤੱਕ ਮੇਰਾ ਖਿਆਲ ਕਹਿੰਦਾ, ਬਾਕੀ ਪਤਾ ਨਹੀਂ, ਦੇਖਦੇ ਆ ਅੱਗੇ ਆ ਵੀ ਸਕਦੀ ਆ ਇਹਨਾਂ ਦੇ ਘਰੇ ਜੇ ਬੈਕ ਕੈਮਰਾ ਆਈ, ਕਿਉਂਕਿ ਉਹ ਹੁਣ ਨੇਤਰ ਹੁਣੀ ਕਰਦੇ ਲੱਗੇ ਹੋ ਛੋਟਾ ਚਤਰਾ ਸਾਗ ਰੜਕਣ।
ਤੇ ਪਰੇ ਲੰਘ ਗਿਆ ਅੱਜ।
ਹੋਰ ਲੈ।
ਉਹ ਕੁੜੀ ਨੂੰ ਇੱਕ ਵਾਰ ਚ ਨਹੀਂ, ਇੱਕ ਵਾਰ ਵੀ ਨਹੀਂ ਇਹਨਾਂ ਨੇ ਦਿਖਾਇਆ ਬਲੌਗ ਦੇ ਵਿੱਚ। ਉਹ ਖੈਰ ਤਾਂ ਹੀ ਆ। ਤੇ ਹੁਣ ਇੱਧਰ ਸਾਗ ਲੱਗਿਆ, ਮੈਂ ਕਹਿੰਦੀ ਹਰੀ ਵਾਲੀ ਆਂਟੀ ਦੇ ਨਾਲ ਰਲ ਕੇ ਛੋਟਾ ਚਤਰਾ ਮਲਾਈ ਬਣਾਤੀ। ਹਰੀ ਵਾਲੀ ਆਂਟੀ ਕਹਿੰਦੀ ਇਹ ਸਾਗੇ ਬਣਾਉਂਦੇ ਰਹਿੰਦੇ ਆ ਤੀਏ ਚੌਥੇ ਦਿਨ, ਮੈਨੂੰ ਲੱਗਦਾ ਦਾਲ ਸਬਜ਼ੀ ਕੋਈ ਬਣਾਉਂਦੇ ਨਹੀਂ, ਸਾਗੇ ਨਹੀਂ ਰੱਖਦੇ ਆ ਵੀ ਮੁਫਤ 'ਚ ਤੋੜ ਲਿਆਂਦੇ ਆ। ਹੁਣ ਭਾਈ ਅਗਲੇ ਵਲੋਗ 'ਚ ਦੇਖਦੇ ਆ ਕਿਹੜੀਆਂ ਵਾਦੀਆਂ ਤੇ ਉੱਡਦੇ ਫਿਰਦੇ ਆ ਇਹ। ਹਾਂ, ਅੱਛਾ ਭੋਰਾ ਕਿ ਕੁੜੀ ਨੂੰ ਲੈ ਕੇ ਚੱਲੀ ਆ ਵਾਦੀਆਂ ਤੇ ਫਿਰਨ, ਪਤਾ ਨਹੀਂ ਕਿਹੜੀਆਂ ਵਾਦੀਆਂ ਛਾਲਾਂ ਮਾਰਨੀਆਂ ਜਾ ਕੇ ਇਹਨੇ।
ਨਾਲ ਥੰਬਨੇਲ ਤਾਂ ਦੇਖੋ ਕਿੱਦਾਂ ਬੱਦਲਾਂ 'ਚ ਉੱਡੀ ਫਿਰਦੀ ਹੈ ਇਹ। ਅਜੇ ਵਾਦੀਆਂ 'ਚ ਪਹੁੰਚੀ, ਬੱਦਲਾਂ 'ਚ ਪਹਿਲੀ ਉੱਡੀ ਫਿਰਦੇ ਇਹ ਸਾਰਾ ਟੱਬਰ ਏ। ਤੇ ਉਧਰ ਮੁਸ਼ਕਪ੍ਰੀਤ ਵੀ ਕਹਿੰਦੇ ਆਪਣੇ ਸਹੁਰੀ ਪਹੁੰਚ ਗਈ ਆ। ਸਹੁਰੀ ਲੱਗਦੀ ਆ, ਕਿਉਂਕਿ ਜਿਹੜਾ ਇਹਦੇ ਨਾਨਕਿਆਂ ਦਾ ਘਰ ਆ ਹੈ ਨਾ, ਪੱਕਾ ਹੈ, ਲੈਂਟਰ ਆ ਵੀ ਥੱਲੇ ਫਰਸ਼ ਫੁਰਸ਼ ਜਾਨੀ ਵਧੀਆ ਲੱਗਾ ਮਕਾਨ ਮਕੂਨ। ਇਹ ਆਪਣੇ ਸਹੁਰੀ ਲੱਗਦੀ ਆ। ਲੈ ਗਏ ਲੱਗਦਾ ਇਹਨੂੰ ਮੁਸਕੀ ਨੂੰ ਉਹ ਹਰਮਨ ਦੇ। ਹੁਣ ਤਾਂ ਉਹਦਾ ਤਾਂ ਫੇਸ ਹੀ ਨਹੀਂ ਰਿਵੀਲ ਕਰਦੀ, ਹੁਣ ਤਾਂ ਲੈ ਕੇ ਨਹੀਂ ਆਂਦੀ ਕੈਮਰੇ ਦੇ ਸਾਹਮਣੇ। ਆਪ ਇਕੱਲੀ ਮੈਂ ਕਹਿੰਦੀ ਗੱਟਕ ਜਿਹੀ ਫਿਰੀ ਜਾਂਦੀ ਰਹਿੰਦੀ ਹੈ ਕੱਲੀ ਲੱਗੇ ਬੈੱਡ ਸੀਟ। ਮਗਰ ਪਹਿਲਾਂ ਜਦੋਂ ਨਾ ਬਲੌਗ ਸਟਾਰਟ ਕੀਤਾ ਤਾਂ ਕਹਿੰਦੀ ਮੈਂ ਨਾਸ਼ਤਾ ਬਣਾਉਣ ਲੱਗੀ ਆ, ਖਾਣਾ, ਮੈਂ ਸਕਰਬ ਕਰ ਲਿਆ।
ਉਸ ਤੋਂ ਬਾਅਦ ਸਕਰਬ ਕੀਤਾ।
ਮਗਰੋਂ ਚਾਦਰਾਂ ਚੂਦਰਾਂ ਝਾੜ ਕੇ ਵਿਛਾ ਕੇ
ਕਰ ਲਿਆ ਸੀ ਸਕਰਬ ਮੈਂ ਨਾਸ਼ਤਾ।
ਫਿਰ ਮੈਂ ਹੁਣ ਸਕਰਬ ਕਰਨ ਲੱਗੀ ਆ, ਇਹੀ ਹਿੱਲੀ ਫਿਰਦੀ ਹੈ। ਕਿਉਂਕਿ ਬਲੌਗ ਬੋਲ ਕੇ ਤਾਂ ਬਣਾਉਂਦੀ ਨਹੀਂ, ਵੋਇਸ ਓਵਰ ਕਰਦੀ ਹੈ। ਅਜੇ ਤੱਕ ਵੋਇਸ ਓਵਰ ਹੀ ਕਰੀ ਜਾਂਦੀ ਆ ਹੁਣ।
ਕਰੂੰਗੀ ਥੋੜਾ ਜਿਹਾ ਉਸ ਹਿਸਾਬ ਨਾਲ।
ਨਾਲੇ ਹੱਬੀ ਜੀ ਦੇ ਕੱਪੜੇ ਤੇ ਮੈਂ ਹੱਬੀ ਜੀ ਦੇ, ਹੱਬੀ ਨਾ ਹੋਇਆ ਇਹਦਾ। ਹੱਬੀ ਦਾ ਫੇਸ ਨਹੀਂ ਦਿਖਾਉਂਦੀ ਵੀ ਪਤਾ ਕਾਤੇ, ਇਹ ਮੈਨੂੰ ਲੱਗਦਾ ਪੱਕਾ ਨਹੀਂ ਰੱਖਿਆ ਹੋਣਾ।
सही पकड़े हैं।
ਇੱਕ ਰੋਸਟਰ ਭਾਈ ਨੇ ਵੀ ਕਿਹਾ ਸੀਗਾ ਵੀ ਲੱਗਦਾ ਪੱਕਾ ਨਹੀਂ ਹੈਗਾ ਇਹ, ਜਿਹੜਾ ਫੇਸ ਨਹੀਂ ਦਿਖਾਉਂਦੀ। ਇਹ ਮਾਰੂ ਵੀ ਉਡਾਂਤੀਆਂ, ਕਿਉਂਕਿ ਤਿੰਨ ਚਾਰ ਇਹਨੇ ਹੋਰ ਰੱਖੇ ਹੋਏ ਲੱਗਦੇ ਆ, ਉਧਰੇ ਭੱਜੂ ਹੁਣ ਇਹ। ਕਿਉਂਕਿ ਪੇ ਦਾ ਤਾਂ ਡਰ ਨਾ ਪਹਿਲਾਂ ਸੀਗਾ ਨਾ ਹੁਣ, ਪੇ ਦਾ ਤਾਂ ਹੈ ਹੀ ਨਹੀਂ ਇਹਨੂੰ ਆਪਣੇ ਦਾ, ਉਹ ਤਾਂ ਵਿਚਾਰਾ ਪਹੁੰਚ ਗਏ। ਚਲੋ ਜੀ ਠੀਕ ਆ, ਤੁਹਾਡੇ ਬਾਈ ਜੀ ਅੱਜ ਹੈ ਨਹੀਂ ਨਾਲ। ਆਪਾਂ ਜੇ ਸੱਚ ਦੱਸੀਏ ਤੇ ਅੱਜ ਵੀਡੀਓ ਪੂਰੀ ਕੀਤੀ ਆ। ਚਲੋ ਜੀ, ਵਧੀਆ ਲੱਗੀ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਓ। ਧੰਨਵਾਦ। ਕੱਲ ਨੂੰ ਲੈ ਕੇ ਆਵਾਂਗੇ ਜਾਸਮੀਨ ਤੇ ਚੰਗੀ ਤਰ੍ਹਾਂ ਰੋਸਟ। ਦੇਖੋ ਜਦ ਤੱਕ ਆਹ ਵੀਡੀਓ, ਕਿਉਂਕਿ ਜਾ ਇਹਨਾਂ।